ਇਹਦੇ ਕੋਲੇ ਲਵਾਇਆ ਸੀ ਯਾਰ ਵੀਜ਼ਾ ਜਿਹਾ ਮੈਂ।
ਇਸੇ ਤੋਂ ਲਵਾਇਆ ਸੀ ਉਹਨੇ ਵੀ, ਇਸੇ ਤੋਂ ਲਵਾਇਆ ਸੀ।
ਅੱਛਾ, ਚੱਲ ਫਿਰ ਤੇ ਆ ਚੱਲੀਏ। ਹੈਗਾ ਮੈਨੂੰ ਲੱਗਦਾ ਬੈਠਾ। ਹਮ। ਹੋਰ ਏਜੰਟ ਸਾਹਿਬ?
ਠੀਕ ਹੈ ਜੀ।
ਹੋਰ ਠੀਕ ਹੋ?
ਹੋਰ ਠੀਕ ਹੋ?
ਵਧੀਆ ਜੀ, ਵਧੀਆ।
ਹੋਰ ਜੀ?
ਉਹ ਆਪਣਾ ਕੰਮ ਰੈਡੀ ਹੋ ਗਿਆ ਜੀ, ਫਾਈਲਾਂ ਫੂਲਾਂ?
ਹਾਂਜੀ ਹਾਂ, ਕਰਤਾ ਸੀ।
ਫਿਰ ਕਦੋਂ ਦੀ ਉਹ ਹੈ ਜੀ ਫਲਾਈਟ?
ਹਲੋ। ਫਲਾਈਟ ਤੁਹਾਡੀ ਕੱਲ੍ਹ ਦੀ ਆ, ਕੱਲ੍ਹ ਸ਼ਾਮ ਦੀ।
ਠੀਕ ਹੈ ਜੀ।
ਹੂੰ ਕੱਲ੍ਹ ਮੁੰਡੇ ਸਾਰੇ।
ਠੀਕ, ਸਾਰਾ ਕੁਝ ਓਕੇ ਜੀ ਹੁਣ?
ਹਾਂ।
ਠੀਕ ਹੈ ਜੀ। ਅੱਗੇ ਵੀ ਫੋਨ?
ਓਕੇ ਹਾਂ, ਅੱਗੇ ਆਪਣਾ ਬੰਦਾ ਤੁਹਾਨੂੰ ਦੱਸਿਆ ਸੀ ਜਿਵੇਂ ਸਾਰੀ ਗੱਲਬਾਤ ਜਿਵੇਂ ਤੁਹਾਨੂੰ ਸਮਝਾਈ ਸੀ ਉਵੇਂ ਹੀ ਹੈ।
ਠੀਕ। ਹੂੰ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਓਕੇ।
ਠੀਕ ਹੈ ਜੀ।
ਚੰਗਾ ਬਾਪੂ, ਜਾਨਾ ਫਿਰ ਮੈਂ ਹੁਣ। ਲਾ ਦਾਂਗੇ।
ਚੰਗਾ ਸ਼ੇਰਾ। ਹਾਂ, ਜਾਓ।
ਹੂੰ, ਕੋਈ ਨਹੀਂ ਬਾਈ, ਲਾ ਦਾਂਗੇ ਤੁਹਾਡਾ ਕਰਜ਼ਾ ਕੁਰਜ਼ਾ ਸਾਰਾ ਆਪਾਂ ਲਾ ਦਾਂਗੇ, ਕੋਈ ਚੱਕਰ ਹੀ ਨਹੀਂ।
ਕੋਈ ਨੀ, ਕੋਈ ਨੀ,
ਨਾਲੇ ਪੁੱਤ ਐਂ ਕਰੀ, ਜਹਾਜ਼ ਦੇ ਵਿੱਚ ਚੜ੍ਹਨ ਵੇਲੇ ਨਾ ਟਾਕੀ ਟੁੱਕੀ ਨੂੰ ਹੱਥ ਪਾ ਕੇ ਚੜੀ, ਤੇ ਡਿੱਗ ਡੁੱਗ ਨਾ ਪਈ।
ਹਾਂ।
ਨਾਲੇ ਪਿਸ਼ਾਬ ਪਸ਼ੂਬ ਕਰਕੇ ਬੈਠੀ, ਕਹਿੰਦੇ ਉਹ ਰੁਕਦਾ ਨਹੀਂ ਹੁੰਦਾ ਰਾਹ 'ਚ, ਕਹਿੰਦੇ ਮੈਂ ਸੁਣਿਆ।
ਓਏ ਐ ਨਹੀਂ ਹੁੰਦਾ ਬਾਪੂ, ਸਾਰਾ ਕੁਝ ਬਣਿਆ ਹੁੰਦਾ ਬਾਪੂ ਉਹ ਚ, ਐ ਨਹੀਂ ਹੁੰਦਾ ਹੁੰਦਾ।
ਉਹਦਾ ਸਾਰਾ ਜੁਗਾੜ ਹੁੰਦਾ ਹੈਗਾ।
ਹਾਂ, ਬਾਥਰੂਮ
ਅੱਛਾ ਕਿ
ਹਾਂ, ਐਂ ਤਾਂ ਦੁਨੀਆ ਦੀ ਮੂਤੀ ਜਾਣ ਲੋਕ ਤਾਂ ਤੋਂ।
ਬੂਥਰੂਮ। ਹੋਰ ਸਹੀ ਗੱਲ ਆ।
ਹਾਂ, ਜਾ ਕੇ ਕੰਮ ਕੁੰਮ ਭਾਲ ਲਿਆ ਅੜੀਆ, ਕਿਤੇ ਇੱਥੋਂ ਭਾਲੀ ਜਾਵੇਂ।
ਹਾਂ, ਬਾ ਕੰਮ ਭਾਲ ਲੂੰ ਮੈਂ। ਨਾ ਨਾ, ਚੱਲ ਠੀਕ ਆ ਬਾਪੂ, ਚੰਗਾ ਚੰਗਾ।
ਠੀਕ ਹੈ ਜੀ। ਆਪਣੀ ਪੁੱਤ ਦਾ ਫੋਨ ਫਾਨ ਵੀ ਨਹੀਂ ਹੋਇਆ, ਦੋ ਮਹੀਨੇ ਹੋ ਗਏ ਉਹਨੂੰ ਗਏ ਨੂੰ। ਮਹੀਨਾ ਆਪਾਂ ਨੂੰ ਦੁਬਾਰੇ ਪੈਸੇ ਪਾਇਆ ਨੂੰ ਵੀ ਹੋ ਗਏ। ਉਹਦਾ ਫੋਨ ਮੁੜ ਕੇ ਆਇਆ ਨਹੀਂ ਹੈਗਾ। ਇੱਕ ਵਾਰੀ ਆਪਣੀ ਗੱਲ ਹੋਈ ਆ, ਉਦੋਂ ਕਹਿੰਦਾ ਸੀ ਵੀ ਮੈਂ ਅਸੀਂ ਜਾਈ ਜਾਂਦੇ ਹਾਂ ਜੰਗਲਾਂ ਦੇ ਵਿੱਚ। ਹੁਣ ਤੂੰ ਕਿਸੇ ਤੋਂ ਪਤਾ ਪੁਤਾ ਹੀ ਕਰ ਲਾ।
ਉਹ ਮੈਂ ਤਾਂ ਗੱਲ ਹੀ ਹੁਣ ਸੁਣੀ ਆ, ਕਹਿੰਦੇ ਉਹਦਾ ਜੰਗਲਾ ਜੁੰਗਲਾ ਵੀ ਦੀ ਫਾਨਾ ਹੀ ਵਾਲਾ ਆ। ਉਹਦਾ ਮੁੜੇ ਮਾੜੇ ਜਿਹੜਾ ਮੁੜਿਆ ਆ ਮੁੜਿਆ ਆ, ਜਿਹੜਾ ਰਹਿ ਗਿਆ ਰਹਿ ਗਿਆ, ਉੱਥੇ ਮਾਰ ਮੂਰ ਦਿੰਦੇ ਨੇ।
ਹੁਣ ਤੂੰ ਐਂ ਕਰ ਲੈ, ਕਿਸੇ ਤੋਂ ਪੁੱਛ ਲੈ, ਫੋਨ ਫਾਨ ਲੱਗਦੇ ਨਹੀਂ ਹੈਗੇ ਇਹ ਕਿਸੇ ਦੇ ਵੀ ਜੇ ਆਪਾਂ ਪਤਾ ਕਰ ਲਈਏ ਮਗਰੋਂ। ਹੂੰ
ਉਹ ਨਹੀਂ ਉੱਥੇ ਹੈਗਾ।
ਹੁਣ ਤਾਂ ਪਤਾ ਘਰ ਵੀ ਵੇਚਤਾ, ਮਗਰੋਂ ਉਹਨੇ ਪੈਸੇ ਮੰਗਾ ਲਏ ਸੀ, ਉਹ ਸਾਰੇ ਹੋਰ ਵੀ ਦਿੱਤੇ ਆਪਾਂ ਤਾਂ ਏਜੰਟਾਂ ਨੂੰ ਲਿਆ ਕੇ ਆ, ਹੁਣ ਕਿਰਾਏ ਤੇ ਬੈਠੇ ਆਪਾਂ ਤਾਂ।
ਉਹ ਕਿਹੜਾ ਫਿਰ ਤੁਰ ਜਾਂਦੇ ਨੇ ਪੈਸੇ, ਉਹ ਰਾਹ 'ਚ ਹੀ ਖਾ ਜਾਂਦੇ ਨੇ।
ਮੈਂ ਕਿਤੋਂ ਨਾ ਕਿਤੋਂ ਹੀਲਾ ਕਰ ਲੈ, ਤੂੰ ਪਤਾ ਕਰ ਲੈ, ਫੇਰ ਵੀ ਆਪਣਾ ਪੁੱਤ ਸੀਗਾ ਉਹ।
ਜੇ ਤਾਂ ਯਾਰ ਕਿਸਮਤ 'ਚ ਹੋਇਆ ਉਹਦਾ ਘਰੇ ਮੁੜ ਆਊਗਾ, ਭੈਣ ਦੇ ਦੇਖੀ ਜਾਊਗੀ ਅਮਰੀਕਾ ਅਮੂਰਕਾ ਦਾ ਕਿਹੜਾ।
ਆਪਾਂ ਆਪਾਂ ਪੰਗੀ ਲੈ ਲਿਆ ਦਾ ਮਤਲਬ।
ਮੈਂ ਤਾਂ ਉਹਨੂੰ ਆਖਿਆ ਸੀਗਾ ਉਹਨੂੰ ਕੋਈ ਸਾਈਕਲ ਤੇ ਨਹੀਂ ਚੜਾਉਂਦਾ ਬਿਨਾਂ ਡੰਡੇ ਵਾਲੇ ਤੇ, ਉਹ ਕਹਿੰਦਾ ਮੈਂ ਜਹਾਜ਼ ਚੜੂੰਗਾ।
ਚੱਲ ਤੂੰ ਕਿਤੇ ਨਾ ਕਿਤੇ ਤਾਂ ਪਤਾ ਕਰ, ਹੁਣ ਮੈਂ ਤਾਂ ਬਾਹਰ ਅੰਦਰ ਵਾਲਾ ਜਾਈਦਾ ਨਹੀਂ ਹੈਗਾ, ਤੂੰ ਚੱਲ ਮਾੜਾ ਜਿਹਾ ਪਤਾ।
ਅੱਜ ਦਾ ਦਿਨ ਵੇਟ ਕਰ।
ਓਏ ਆਹ ਨਵੇਂ ਜੇ ਨੰਬਰ ਤੋਂ ਕਿਹਦਾ ਆ ਗਿਆ?
ਹੈਲੋ।
ਉਹ ਨਵਾਂ ਸੱਪ ਨਿਕਲੂ। ਹੈਲੋ,
ਹੈਲੋ, ਕੀ ਹਾਲ ਆ ਬਾਈ?
ਕੌਣ?
ਬਾਈ ਹਰਦੀਪ ਬੋਲਦਾ, ਛੋਟਾ ਭਾਈ ਬੋਲਦਾ ਤੇਰਾ।
ਅੱਛਾ, ਕਿਵੇਂ ਐ?
ਜੀ ਬਸ ਪੁੱਛਣਾ ਬਾਈ, ਬੁਰੇ ਹਾਲ ਨੇ। ਛੇਤੀ ਛੇਤੀ ਨਾ ਇਹਨਾਂ ਨੂੰ ਅਕਾਊਂਟ 'ਚ ਪੈਸੇ ਪਾ ਦੋ, ਨਹੀਂ ਮੈਂ ਇੱਥੇ ਹੀ ਰਹਿ ਜੂਆਂ। ਤੇ ਸਾਰਿਆਂ ਦੇ ਪੈਸੇ ਆ ਗਏ ਇਹਨਾਂ ਦੇ, ਹੋਰ ਪੈਸੇ ਮੰਗਦਾ ਏਜੰਟ
ਪੈਸੇ ਤੈਨੂੰ ਦੋ ਦੋ ਵਾਰੀ ਤਾਂ ਪਾਤੇ ਯਾਰ।
ਬਾਈ, ਹੋਰ ਮੰਗਦੇ ਆ ਪੈਸੇ। ਮੈਨੂੰ ਕਹਿੰਦੇ ਜੇ ਤੇਰੇ ਪੈਸੇ ਆਉਣਗੇ ਫਿਰ ਤੈਨੂੰ ਗਾਹਾਂ ਜਾਣ ਦੇਵਾਂਗੇ, ਕਹਿੰਦੇ ਨਹੀਂ ਨਹੀਂ ਜਾਣ ਦਿੰਦੇ, ਬਸ ਇੱਥੇ ਹੀ ਰਹਿ ਜਾਏਗਾ ਜਿੰਨਾ ਚਿਰ।
ਆਪਣੇ ਤਾਂ ਦੇਖ ਭਰਾਵਾ ਹੈਗੇ ਆ ਹੱਥ ਖੜੇ ਭਰਾਵਾ, ਤੇਰੀ ਗੱਲ ਕਰਾ ਦੇਣਾ ਮੈਂ ਬਾਪੂ ਨਾਲ।
ਬਾਈ ਬਾਈ ਬਣ ਕੇ ਜਿਵੇਂ ਮਰਜ਼ੀ ਕਰੋ, ਪੈਸੇ ਪਾ ਦਿਓ ਉਹਨੂੰ ਏਜੰਟ ਨੂੰ, ਏਜੰਟ ਪੈਸੇ ਮੰਗਦਾ ਹੋਰ।
ਤੂੰ ਘਰ-ਬਾਰ ਸਾਰਾ ਕੁਝ ਬਕਿਆਤਾ ਜਮਾ ਜਾਮੇ ਦੇ ਮੇਜ਼ ਦੇ ਕਰਤੇ। ਆ ਗੱਲ ਕਰ ਲੈ ਬਾਪੂ, ਆ ਗੱਲ ਕਰ, ਆ ਛੋਟਾ ਗਾ ਨਵਾਂ ਸੱਪ ਕੱਢਤਾ।
ਕੀ ਹੋ ਗਿਆ? ਕੀ ਗੱਲ ਹੋ ਗਈ ਹੁਣ? ਉਹ ਹਾਂ ਪੁੱਤ, ਕੀ ਹਾਲ ਆ?
ਉਹ ਠੀਕ ਆ ਬਾਪੂ, ਏਜੰਟ ਦੇ ਨੇ ਪੈਸੇ ਪਾ ਦਿਓ ਇਹਨਾਂ ਦੇ ਅਕਾਊਂਟ 'ਚ, ਏਜੰਟ ਦੇ 'ਚ ਬੁਰਾ ਹਾਲ ਆ, ਇੱਥੇ ਪੈਸੇ ਮੰਗੀ ਜਾਂਦੇ ਆ ਉਹ।
ਉਹ ਪੁੱਤ ਪੰਤਾਲੀ ਆਪਾਂ ਪਹਿਲਾਂ ਪਾਤਾ, ਦਸ ਫੇਰ ਪਾਤਾ ਸੀਗਾ, ਹੁਣ ਦੁਬਾਰੇ ਫੇਰ ਕੀ, ਹੁਣ ਕੀ ਚੱਕਰ ਹੋ ਗਿਆ?
ਉਹ ਹੋਰ ਪੈਸੇ ਮੰਗਦੇ ਆ, ਕਹਿੰਦੇ ਜੇ ਹੋਰ ਪੈਸੇ ਪਾਉਂਗੇ ਤੈਨੂੰ ਅੱਗੇ ਜਾਣ ਦੇਵਾਂਗੇ ਟੀਮ ਨਾਲ, ਨਹੀਂ ਤੂੰ ਇੱਥੇ ਹੀ ਰਹਿ ਜਾਏਂਗਾ ਕਹਿੰਦੇ ਜੰਗਲ ਇੱਥੇ ਜੇਲ੍ਹ 'ਚ, ਜੰਗਲ 'ਚ।
ਉਹ ਤੈਨੂੰ ਕਿਹਾ ਸੀ ਪੁੱਤ ਨਾ ਜਾ।
ਬਾਪੂ ਹੁਣ ਮੈਨੂੰ ਕੀ ਪਤਾ ਸੀ ਜਿਹੜਾ ਕੁਛ ਹੋਣਾ ਸੀ ਉਹ ਤਾਂ।
ਆ ਚੱਲ ਇਹਨੂੰ ਇਹਨੂੰ ਦੇਖ ਵੱਡੇ ਨੂੰ ਨੰਬਰ ਦੱਸ ਕੇ ਚ ਚ ਪਾਉਣੇ ਆ ਪਾਉਣੇ ਆ।
ਆਪਦੇ ਅਕਾਊਂਟ 'ਚ ਪੈਸੇ ਪਾਓ ਜਲਦੀ।
ਹਾਂ ਦੱਸ ਦੇ ਮੈਨੂੰ, ਖਾਤਾ ਨੰਬਰ ਲਿਖਿਆ ਦੇ।
ਇੱਥੇ ਇੱਥੇ ਬੈਟਰੀ ਬੂਟਰੀ ਵੀ ਮਸਾਂ ਉਹ ਕਰੀ ਆ ਮੈਂ, ਰੇਂਜ ਵੀ ਹੈ ਨਹੀਂ। ਪੈਂਹਠ ਚਾਲੀ ਤੇਈ ਪੱਚੀ ਛੱਬੀ।
ਠੀਕ ਹੈ,
ਉਹ ਕਿੰਨੇ ਪਾਉਣੇ ਆ, ਕਿੰਨੇ ਪਾਉਣੇ ਨੇਗੇ, ਕਿੰਨੇ ਪਾਉਣੇ ਆ?
ਹਾਂ, ਇਹ ਖਾਤੇ 'ਚ ਉਹਨਾਂ ਨੂੰ ਪੈਸੇ ਪਾ ਦੇ। ਦੋ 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 ਲੱਖ, ਦੋ ਲੱਖ ਪਾ ਦਿਓ, ਦੋ ਲੱਖ ਮੰਗਦੇ ਆ ਇਹ।
ਪਾ ਦਿੰਨੇ ਆ ਯਾਰ, ਪਾ ਦਿੰਨੇ ਆ, ਬੜਾ ਤੰਗ ਕੀਤਾ, ਪਾ ਦਿੰਨੇ ਆ।
ਹਾਂ
ਦੇਖੇ ਦੇਖ ਲੈ ਅਮਰੀਕਾ,
ਠੀਕ।
ਹੁਣ ਕੀ ਕਰੀਏ ਯਾਰ?
ਤੈਨੂੰ ਕਿਹਾ ਤਾਂ ਸੀਗਾ
ਕਿਹਾ ਸੀ ਉਦੋਂ ਤਾਂ ਉਹਨਾਂ ਨੂੰ।
ਭਾਈ ਚੱਲ।
ਆਜੋ ਆਜੋ ਮੁੰਡੇ, ਛੇਤੀ ਟੱਪਿਓ,
ਕੰਮ ਹੀ ਬੜਾ ਔਖਾ ਇੱਥੇ ਤਾਂ ਯਾਰ।
ਰਸਤਾ ਥੋੜਾ ਖਤਰਨਾਕ ਆ, ਸਾਰੇ ਇਕੱਠੇ ਰਹੋ।
ਖਤਰਨਾਕ ਹੀ ਯਾਰ, ਪਹਾੜੀ ਕਿੱਕਰਾਂ ਆ ਗਈਆਂ।
ਆਜੋ, ਆਪਾਂ ਨੂੰ ਇੱਥੋਂ ਹੀ ਟੱਪਣਾ ਪਊਗਾ।
ਇਹਦਾ ਔਖਾ ਯਾਰ।
ਕੁਛ ਨਹੀਂ।
ਪਾਵਨੀ ਪੁੱਤ ਉਰੇ ਆ,
ਹਾਂ ਦੱਸ ਬਾਪੂ।
ਪੁੱਛ ਕੇ ਆਇਆ ਪੈਸੇ ਕਿਸੇ ਨੂੰ?
ਮੈਂ ਤਾਂ ਹੁਣ ਕਿੱਥੋਂ ਪੁੱਛੂੰ ਭਰਾ, ਮੈਂ ਵੇਚ ਗਿਆ ਸਾਰਾ ਕੁਛ।
ਫਿਰ ਪੁੱਤ ਦਾ ਫੋਨ ਆਇਆ ਸੀ ਹੁਣ, ਉਹ ਤਾਂ ਫਿਰ ਕਰ ਦੋ ਲੱਖ ਰੁਪਏ ਦਾ ਹੱਲ ਤਾਂ ਕਰ।
ਉਹਦਾ ਹੁਣ ਕਿੱਥੋਂ ਕਰੀਏ ਯਾਰ, ਸਾਰਾ ਕੁਛ ਤਾਂ ਵੇਚਤਾ।
ਫਿਰ ਹੁਣ ਐ ਕਰ ਦਿੰਦੇ ਆ, ਜਿਹੜੇ ਵਾਹਣ ਚ ਹੈਗੇ ਆ ਕਨਾਲ ਜੀ ਚੱਕ ਦਿੰਦੇ ਆ ਫੱਟੇ, ਹੋਰ ਤਾਂ ਹੱਲ ਨਹੀਂ ਹੁਣ। ਫਿਰ ਉਹ ਜੰਗਲਾਂ 'ਚ ਬੈਠਾ
ਫੱਟੇ ਤਾਂ ਫਿਰ ਹੁਣ ਉਹ ਚੁਕਾਊਗਾ ਹੀ, ਮੈਨੂੰ ਫੜਾ ਦੇ ਫਿਰ ਠੂਠਾ, ਫਿਰ ਮੈਂ ਮੰਗ ਲਿਆ ਕਰੂੰਗਾ।
ਪੁੱਤ, ਮੈਂ ਤੇਰੇ ਨਾਲ ਹੀ ਆ ਹੁਣ। ਫਿਰ ਉਹ ਉਹਨੂੰ ਮਾਰਨਾ ਤਾਂ ਨਹੀਂ ਉਹ ਜੰਗਲਾਂ 'ਚ ਉੱਥੇ।
ਨਾਲ ਤੂੰ ਬੈਠਾ ਕਰੇਗਾ ਮੰਗਣ?
ਉਹ ਮੰਗਣ ਕੀ ਹੁਣ ਪੁੱਤ, ਫਿਰ ਹੁਣ ਕੀ ਕਰੀਏ ਹੁਣ? ਆਪਾਂ ਨੂੰ ਕਿਹੜਾ ਪਤਾ ਸੀਗਾ। ਉਹ ਪਹਿਲਾਂ ਤਾਂ ਪਹਿਲਾਂ ਤਾਂ ਹੁਣ ਉਹ ਕਹਿ ਕੇ ਗਿਆ ਗਿਆ ਗਿਆ, ਚੱਲ ਹਨਾ ਐ ਸੀਗਾ ਵੀ ਚੱਲ ਦਿਨ ਸੁਖਾਲੇ ਆ ਜਾਣਗੇ, ਚੰਗੇ ਦਿਨ ਆ ਜਾਣਗੇ ਭੇਜਣ।
ਸੰਗ ਲਾ ਲਈ ਯਾਰ। ਨਾ ਤੈਨੂੰ ਐ ਸੀ ਵੀ ਟਰੰਪ ਉਹਨੂੰ ਡਿੱਕੀ ਜਾਂਦਾ,
ਉਹ ਪੁੱਤ ਯਾਰ ਮੈਨੂੰ ਕਿਹੜਾ ਟਰੰਪ ਟੁੰਪ ਯਾਰ, ਮੈਂ ਤਾਂ ਨਾ ਤਾਂ ਟਰੰਪ ਨੂੰ ਜਾਣਾ ਨਾ।
ਇਹਨੂੰ ਆਲੀ ਕੇ ਨਹੀਂ ਜਾਣਦਾ ਕੋਈ ਉਹਨੂੰ।
ਉਹ ਫਿਰ ਹੁਣ ਭੇਜਣਾ ਤਾਂ ਪ- ਪੈਸੇ ਤਾਂ ਦੇਣੇ ਪੈਣਗੇ।
ਉਹ ਗਿਆ ਤਾਂ ਕਹਿੰਦੇ ਖੇਤ ਨਹੀਂ ਵੜ ਗਿਆ ਜੰਗਲਾਂ 'ਚ।
ਉਹ ਯਾਰ ਜੰਗਲਾਂ 'ਚ ਨਹੀਂ ਯਾਰ, ਹੁਣ ਉਹ ਫਸਿਆ ਖੜਾ ਉੱਥੇ ਯਾਰ, ਉਹਨੂੰ ਜਾ ਕੇ ਪੈਸਿਆਂ ਦਾ ਯਾਰ ਤੂੰ ਤੂੰ ਕਰ ਉਹਦੇ ਨਾਲ ਜਾ ਸੌਦਾ ਕਰਕੇ ਆ ਤੂੰ। ਅੱਜ ਮੈਂ ਨਹੀਂ ਜਾਂਦਾ ਹੈਗਾ, ਮੇਰਾ ਮੂਡ ਖਰਾਬ ਹੋਇਆ ਪਿਆਗਾ, ਚਿੱਤ ਖਰਾਬ ਆ ਮੇਰਾ ਯਾਰ, ਤੂੰ ਸੌਦਾ ਕਰ।
ਤੇਰੇ ਨਾਂ ਤੇ ਜ਼ਮੀਨ ਹੈ ਭਰਾਵਾ, ਤੂੰ ਵੇਚ ਗਿਆ, ਜਿਵੇਂ ਮਰਜ਼ੀ ਕਰ ਲੈ, ਮਗਰੋਂ ਮੇਰੇ ਜਿੰਮੇ ਫਿਰ ਗੱਲ ਆ ਜੂਗੀ।
ਓਏ ਉਹਨੂੰ ਕਹਿ ਤਾਂ ਦੇ ਆ ਕੇ ਉਹ ਗੱਲ ਤੱਕ।
ਕਰ ਲੂਗਾ ਗੱਲ ਉਹ ਆਪੇ, ਤੂੰ ਤੇ ਮੈਨੂੰ ਨਹੀਂ ਪਤਾ ਭਰਾਵਾ।
ਚੱਲ ਚੰਗਾ, ਮੈਂ ਜਾਨਾ ਯਾਰ।
ਆਜੋ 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 ਮੁੰਡੇ, ਧਿਆਨ ਨਾਲ ਆ ਮਾੜਾ ਜਿਹਾ ਦੇਖ ਕੇ, ਸੱਪ ਸੁੱਪ ਬਹੁਤ ਹੁੰਦੇ ਆ ਇੱਥੇ।
ਆ ਗਿਆ, ਆ ਗਿਆ। ਰਸਤੇ ਹੀ ਬੜਾ ਭੈੜਾ ਹੈਗਾ।
ਸਾਡਾ ਤਾਂ ਰੋਜ਼ ਦਾ ਹੀ ਕੰਮ ਆ।
ਮਰਵਾ ਤੇ
ਆਜੋ ਆਜੋ ਆਜੋ, ਲੰਘੋ ਲੰਘੋ ਲੰਘੋ, ਥੋੜਾ ਹੀ ਰਹਿ ਗਿਆ ਰਸਤਾ। ਆਜੋ ਆਜੋ,
ਮਸਾ ਲੰਘਿਆ ਜਾਊਗਾ, ਕੰਮ ਔਖਾ ਹੈਗਾ।
ਛੇਤੀ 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 ਛੇਤੀ, ਆਜੋ ਆਜੋ ਆਜੋ, ਥੋੜਾ ਹੀ ਰਹਿ ਗਿਆ ਰਸਤਾ। ਧਿਆਨ ਨਾਲ ਮੁੰਡਿਓ, ਧਿਆਨ ਨਾਲ, ਛੇਤੀ ਛੇਤੀ ਆਜੋ ਆਜੋ ਜੀ, ਆਜੋ ਆਜੋ।
ਆ ਮਰਵਾ ਤੇ, ਸਾਪੜੀ ਰਲ ਗਿਆ ਕੰਜਰ ਦਾ।
ਕਿੱਥੇ?
ਮਰਵਾ ਤੇ ਇੱਥੇ ਰਲ ਗਿਆ, ਲੱਤ ਤੇ ਲੱਤ ਤੇ ਲੱਤ ਤੇ ਆ ਗਿਆ।
ਓਏ ਆਜੋ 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 ਮੁੰਡੇ, ਟਾਈਮ ਹੈ ਨਹੀਂਗਾ।
ਨਹੀਂ ਬਈ, ਸਾਡੇ ਨਾਲ ਦਾ ਯਾਰ।
ਨਹੀਂ ਨਹੀਂ ਨਹੀਂ, ਇਹਨੂੰ ਛੱਡੋ ਯਾਰ।
ਨਾਲ ਦਾ ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਭਾਵਨਾ ਦਾ ਟਾਈਮ ਹੈ ਨਹੀਂ, ਚਲੋ ਲੰਘੋ ਛੇਤੀ ਛੇਤੀ ਛੇਤੀ, ਚਲੋ ਚਲੋ ਚਲੋ, ਛੱਡੋ ਇਹਨੂੰ, ਚਲੋ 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 ਮੁੰਡੋ, ਚਲੋ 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 ਚਲੋ, ਲੰਘ ਜਾਓ, ਚਲੋ।
ਉਹ ਚੱਲ ਤੁਸੀਂ ਜਾਓ ਯਾਰ, ਦੇਖ ਲਾ ਮੈਂ ਆਉਣਾ ਹੌਲੀ ਹੌਲੀ।
ਇਹਨੂੰ ਇੱਥੋਂ ਛੱਡਿਆ, ਇੰਨਾ ਟਾਈਮ ਹੈ ਨਹੀਂਗਾ।
ਆਏ ਮਰਵਾ ਦੇ, ਮੈਨੂੰ ਤਾਂ ਲੈ ਜਾ ਨਾਲ ਕੰਜਰ ਦਾ, ਏਡੀ ਦੂਰ ਆਇਆ ਤੁਹਾਡੇ ਨਾਲ, ਜੰਗਲ 'ਚ ਛੱਡ ਕੇ ਜਾਓਗੇ? ਲੈ ਜਾਓ ਬਾਈ ਓਏ।
ਤੋਂ ਛੇ, ਹੁਸ਼ਿਆਰਪੁਰ ਤੋਂ ਦੋ, ਮਾਨਸਾ ਤੋਂ ਦੋ ਤੇ ਉਸ ਦੇ ਨਾਲ ਹੀ ਜਲੰਧਰ ਫਰਵਰੀ ਦੀ ਫਲਾਈਟ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਪੰਜਾਬ ਦੇ ਤੀਹ ਲੋਕ ਜਿਹੜੇ ਨੇ ਉਹ ਸ਼ਾਮਲ ਹੋ ਸਕਦੇ।
ਹੋਰ ਵੀ
ਆਹ ਹੋਰ ਕੱਢਤੇ ਹਨਾ ਉਹ ਇਹਨੇ। ਕੀ ਹਾਲ ਆ ਆਪਣੀ?
ਕੀ ਹਾਲ ਨੇ?
ਵਧੀਆ, ਤੂੰ ਸੁਣਾ।
ਵਧੀਆ ਵਧੀਆ। ਹੋਰ ਕਿਵੇਂ ਆ ਤੁਹਾਡੇ ਵਾਲਾ?
ਸਾਡੇ ਵਾਲਾ ਪੁੱਛਣਾ ਭਰਾਵਾ। ਕਿਉਂ
ਕਿਵੇਂ ਹੁਣ ਤਾਂ ਆਉਣ ਲੱਗ ਗਏ ਹੋਣਗੇ ਡਾਲਰ ਡੂਲਰ?
ਉਹ ਤੁਸੀਂ ਝੇਡਾ ਨਾ ਕਰੋ, ਕਿਹੜੇ ਡਾਲਰ ਭਰਾਵਾ, ਸਾਰਾ ਕੁਝ ਵਿਕ ਗਿਆ, ਜਮਾ ਐ ਹੋ ਗਈ ਜਮਾ ਨੰਗ।
ਕਿਉਂ ਝੇਡਾਂ ਕਾਹਦੀਆਂ ਨਹੀਂ, ਝੇਡਾਂ ਕਾਹਦੀਆਂ ਨੇ?
ਝੇਡਾ ਹੀ ਨੇ, ਹੋਰ ਕੀ ਹੈਗਾ।
ਅਜੇ ਗਿਆ ਨਹੀਂ ਉਹ,
ਉਹ ਜਿਹੇ ਲੋਕ ਨੇ ਭਰਾਵਾ ਜਿਹੜੇ ਸਲਾਹਾਂ ਦਿੰਦੇ ਨੇ ਭੈਣਾਂ ਪੁੱਠੀਆਂ।
ਓਏ ਉਹ ਪੈਸਾ ਤਾਂ ਬਹੁਤ ਆ, ਜੇ ਪਹੁੰਚ ਗਿਆ ਇੱਕ ਵਾਰੀ ਫਿਰ ਤਾਂ ਮਾਲੋ ਮਾਲ ਕਰ ਦੂ ਤੁਹਾਨੂੰ।
ਮੈਨੂੰ
ਪਹੁੰਚ
ਪਹੁੰਚੂ ਤਾਂ ਫੇਰ ਹੀ ਜੇ ਜੰਗ।
ਫੇਰ ਤਾਂ ਡਾਲਰ ਆਉਣ ਲੱਗ ਜਾਣਗੇ।
ਡਾਲਰ ਦਾ
ਡਾਲਰ ਦਾ ਮੂੰਹ ਨੀ ਦੇਖਿਆ ਭਰਾਵਾ, ਰੁਪਈਏ ਸਾਰੇ ਚੱਲ ਗਏ ਜਿਹੜੇ ਹੈਗੇ ਸੀਗੇ, ਸਾਰਾ ਕੁਝ ਵਿਕ ਗਿਆ ਭਰਾਵਾ। ਫਿਰ ਕਹੀਏ ਹੁਣ ਤਾਂ ਦਿਹਾੜੀ ਤੇ ਹੋ ਰਿਹਾ ਕੰਮ,
ਆਉਂਦੇ ਤਾਂ ਹੋਣਗੇ, ਤੁਸੀਂ ਦੱਸ ਆਉਂਦੇ ਤਾਂ ਹੋਣਗੇ, ਦੱਸ ਦੇਈ ਤੁਸੀਂ।
ਹੁਣ ਤਾਂ ਭੋਗ ਉਡੀਕਦੇ ਆ ਗੁਰਦੁਆਰੇ, ਜਦੋਂ ਹੁੰਦਾ ਗੁਰਦੁਆਰੇ ਰੋਟੀ ਖਾਣ ਲਾਤੇ।
ਹੂੰ ਹੂੰ
ਹੂੰ ਮਰਵਾ ਤੇ ਭੈਣ ਪੁੱਛਣਾ ਭਰਾਵਾ।
ਕਿ ਰਾਹ 'ਚ ਹੀ ਫਸ ਫੁਸ ਗਿਆ ਕਿਤੇ।
ਉਹ ਜੰਗਲਾਂ ਜੰਗਲਾਂ 'ਚ ਕਹੀ ਜਾਂਦਾ, ਪਤਾ ਨਹੀਂ ਆਪ ਹੀ ਖਾਈ ਜਾਂਦਾ ਹੈਗਾ।
ਉਹ ਜਾਂਦੇ ਤਾਂ ਜੰਗਲਾਂ ਵਿੱਚ ਦੀ ਆ, ਡੌਂਕੀ ਲਾ ਕੇ ਫੇਰ ਹੀ ਟੱਪਣਗੇ ਉਹ, ਜੇ ਕੇਰਾਂ ਟੱਪ ਕੇ ਤੁਹਾਡੀ ਬੱਲੇ ਬੱਲੇ ਆ।
ਉਹ ਤਾਂ ਕਹਿੰਦਾ ਅੱਧ ਵਿਚਾਲਾ ਹੋ ਰਿਹਾ ਬਈ ਕਹਿੰਦਾ।
ਚੱਲ ਜਦੋਂ ਕਿਰਾਂ ਪਹੁੰਚ ਗਿਆ, ਪਹੁੰਚਣ ਤੱਕ ਦਾ ਨਾ, ਜੇ ਪਹੁੰਚ ਗਿਆ ਫੇਰ ਤਾਂ ਉਹਦੀ ਇੱਥੇ ਮਾਲੋ ਮਾਲ ਹੋ ਜੂ ਕੰਮ, ਫੇਰ ਤਾਂ ਡਾਲਰ ਹੀ ਆ।
ਮੈਂ ਨਹੀਂ ਮੰਨਦਾ ਵੀ ਪਹੁੰਚ ਜੂ ਉਹ। ਪਿਰੜ ਬੰਦਾ ਯਾਰ, ਉਹ ਕਿੱਥੋਂ ਵਗ ਜੂਗਾ ਯਾਰ।
ਪਹੁੰਚ ਜੇ ਤਾਂ ਠੀਕ ਹੈ ਟਾਈਮ ਨਾਲ। ਉਹ ਰਾਸ਼ਟਰਪਤੀ ਆ ਉੱਥੋਂ ਦਾ, ਉਹ ਬਣਨ ਜਾ ਰਿਹਾ ਆਪਣਾ ਟਰੰਪ।
ਉਹ ਟਰੰਪ।
ਹਾਂ, ਉਹ
ਇਹ ਤਾਂ
ਕਿਵੇਂ?
ਬਿ- ਉਹ ਰਾਸ਼ਟਰਪਤੀ ਮੈਂ ਉੱਥੋਂ ਦਾ ਟਰੰਪ ਜਿਹਾ ਬਣਨ ਜਾ ਰਿਹਾ, ਉਹ ਬਿਆਨ ਜਿਹਾ ਉਲਟੀ ਦਿੰਦਾ, ਉਹ ਕਹਿੰਦਾ ਮੈਂ ਕੱਢੂੰ ਸਾਰਿਆਂ ਨੂੰ।
ਸਾਡੇ ਵਾਲਾ ਤਾਂ ਉੱਪੜਦਾ ਹੀ ਨਹੀਂ, ਸਾਡੇ ਵਾਲੇ ਨੂੰ ਕੱਢੂਗਾ ਉਹ।
ਉਹ ਤਾਂ ਵੱਖਰੀ ਗੱਲ ਆ, ਉਹ ਕਹਿੰਦਾ ਸਾਰਿਆਂ ਨੂੰ ਕੱਢੂੰ ਮੈਂ ਇੱਥੋਂ।
ਜੇ ਉੱਪੜ ਗਿਆ ਉਹ ਫੇਰ ਵੀ ਕੱਢੂਗਾ, ਨਾ ਉੱਪੜਿਆ ਤਾਂ ਬਸ ਫਿਰ।
ਉੱਪੜ ਨੂੰ ਝਨੀਰ ਦੇ ਮੇਲੇ ਥੋੜੀ ਗਿਆ।
ਚੱਲ ਦੇਖਦੇ ਆ ਕੀ ਬਣਦਾ।
ਸਲਾਹ ਤੇਰੀ ਲੱਗਦੀ ਆ ਮੈਨੂੰ।
ਹੁਣ ਆਇਆ ਨਹੀਂ ਫੋਨ ਫੋਨ ਕਦੇ?
ਆਇਆ ਸੀ ਭਰਾਵਾ, ਦੋ ਲੱਖ ਫੇਰ ਮੰਗੀ ਜਾਂਦੇ ਆ।
ਅੱਛਾ।
ਹੂੰ, ਹੁਣ ਜਿਹੜਾ ਰਹਿੰਦਾ ਕਿੱਲਾ ਜਾਂ ਉਹ ਭੜਕਾਉਣ ਗਿਆ ਗਾ ਬੁੜਾ।
ਹੂੰ।
ਹਾਂ,
ਚੱਲ ਫਿਰ ਦੇਖੋ ਕੀ ਬਣਦਾ।
ਹੁਣ ਲੈਣਗੇ ਵੀ ਮੰਦੇ ਚ ਅਗਲੇ ਨਾਲ ਲੱਗਦਾ।
ਕੋਈ ਨਾ, ਜੇ ਤਾਂ ਸਹੀ ਉਹਦਾ ਤੁੱਕਾ ਲੱਗ ਗਿਆ ਫਿਰ ਤਾਂ ਅਗਰੀ ਦੇ ਕਰ ਦੂ ਤੁਹਾਨੂੰ।
ਹੂੰ।
ਉਹ ਆਪਣੀ ਪੁੱਤ, ਉਹ ਬਾਹਰ ਜਾ ਖੜਕੀ ਜਾਂਦਾ ਆਪਣਾ, ਦੇਖੀ ਜਾ ਕੇ ਕੌਣ ਖੜਕਾ ਰਿਹਾ ਮਾੜਾ ਜਿਹਾ। ਇਸ ਵੇਲੇ ਕੌਣ ਆ ਗਿਆ ਹੱਥ ਨੇ, ਦੇਖ ਕੇ ਆ ਮਾੜਾ ਜਿਹਾ।
ਉਹ ਕੋਈ ਗੁਆਂਢੀ ਹੋਊਗਾ ਕੋਈ।
ਜਾਂ ਦੇਖ ਦੇਖ।
ਆ ਗਿਆ ਬਾਈ, ਆ ਗਿਆ। ਉਹ ਕਿਹੜਾ ਹੈ?
ਬਾਹਰ ਖੋਲ ਬਈ। ਹੋਰ ਬਈ, ਕੀ ਹਾਲ ਆ?
ਤੂੰ ਓਏ ਹੈਂ, ਉਹ ਕਿੱਧਰ ਇਹੋ ਜਿਹੇ ਵੇਲੇ?
ਹੋਰ। ਬਸ ਆ ਗਿਆ ਹੁਣ ਮੈਂ। ਓ ਬਈ ਯਾਰ, ਬਸ ਯਾਰ, ਜੋ ਬੜਾ ਕੁਛ ਹੋਣਾ ਹੋਰ ਯਾਰ, ਹੋਰ ਬਈ ਬਾਪੂ।
ਉਹ ਬਸ ਤੂੰ ਰਹਿਣ ਦੇ, ਉਹ ਰਹਿਣ ਦੇ, ਸਾਰਾ ਕੁਝ ਬਕਿਆ ਤਾ, ਸਾਰਾ ਕੁਝ ਜਮਾ ਦੂਜੇ ਲੋਟ ਕਰ ਲਿਆ ਆ।
ਇਹ ਆ ਕਿਵੇਂ ਹਾਂ?
ਹੁਣ ਆਇਆਗਾ।
ਬਹੁਤ ਔਖੇ, ਬਹੁਤ ਔਖਾ ਹੋ ਕੇ ਆਇਆ ਬਾਪੂ ਮੈਂ, ਹੱਥ ਕੜੀਆਂ ਲਾ ਲਾ ਕੇ ਲਿਆਏ ਨੇ ਮੈਨੂੰ ਜਹਾਜ਼ 'ਚ।
ਪਤੰਦਰਾ, ਤੂੰ ਕੀ ਗੱਲ ਗੱਲ ਕੀ ਹੋ ਗਈ? ਆਪਾਂ ਤਾਂ ਪੁੱਤ ਫਿਰ ਪੈਸੇ ਵੀ ਸਾਰੇ ਲੁੱਟੇ ਗਏ ਸਾਰੇ।
ਹੋਰ ਤਬਾਹ ਹੋ ਗਏ ਬਸ ਹੁਣ ਤਾਂ ਨਾ
ਜਮਾ।
ਜਮਾ ਦੁਕਾਨਾਂ ਵਾਲੇ ਕੁੱਤੇ ਵਰਗੇ ਕਰਤੇ ਬਈ ਇਹਨੇ, ਮਾਰਤੇ ਨੇ।
ਕਾਸੇ ਜੋਗੇ ਨਹੀਂ ਰਹੇ ਆਪਾਂ ਤਾਂ, ਕਾਸੇ ਜੋਗੇ ਵੀ ਨਹੀਂ ਰਹੇ ਯਾਰ।
ਕੋਈ ਪੁੱਤ ਕੋਈ ਨਹੀਂ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਹੁਣ ਤੇ।
ਪਰ ਨਾ ਤਾਂ ਉੱਥੇ ਨੌਕਰੀ ਮਿਲੀ, ਨਾ ਕੋਈ ਕੰਮ ਧੰਦਾ ਮਿਲਿਆ ਤੇ ਨਾਲੇ ਪੈਸੇ ਆਪਣੇ ਸਾਰੇ ਖਰਾਬ ਹੋ ਗਏ ਬਸ।
ਚਲੋ ਉਹ ਤਾਂ ਫਿਰ ਜਿਵੇਂ ਹੋਣਾ ਸੀ ਰੱਬ।
ਸਾਰਾ ਕੁਝ ਵਿਕ ਗਿਆ ਹੁਣ।